ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਪਿਆਰੀ ਸਾਧ ਸੰਗਤ ਜੀ, ਅਸੀਂ ਅੱਜ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚੇ ਹਾਂ ਤੇ ਅਸੀਂ ਉਸ ਰਸਤੇ ਤੇ ਜਾ ਰਹੇ ਹਾਂ ਜਿਹੜਾ ਸ੍ਰੀ ਗੁਰੂ ਰਾਮਦਾਸ ਜੀ ਸਰਾਂ ਦੇ ਸਾਹਮਣਿਓਂ ਦੀ ਲੰਗਰ ਹਾਲ ਦੇ ਲਾਗੋਂ ਦੀ ਰਸਤਾ ਅੰਦਰ ਜਾਂਦਾ ਹੈ ਤੇ ਉਸ ਰਸਤੇ ਅਸੀਂ ਜਾ ਰਹੇ ਹਾਂ। ਅੱਗੇ ਸਿੱਧਾ ਜਾ ਕੇ ਤੇ ਪਰਕਰਮਾ ਦੇ ਵਿੱਚ ਉਤਰਾਂਗੇ। ਬਾਕੀ ਤੁਸੀਂ ਅੱਗੇ ਦਾ ਹਾਲ ਦੇਖੋਗੇ। ਵਾਹਿਗੁਰੂ ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖਣ ਜੀ। ਜੋ ਵੀ ਇਸ ਨਜ਼ਾਰੇ ਦੇ ਦਰਸ਼ਨ ਕਰੇਗਾ, ਨਿਹਾਲ ਹੋ ਜਾਵੇਗਾ ਤੇ ਅਸੀਂ ਵੀ ਨਿਹਾਲ ਹੋ ਰਹੇ ਹਾਂ। ਸਾਡੇ ਨਾਲ ਨਾਲ ਜੋ ਵੀ ਇਸ ਵੀਡੀਓ ਰਾਹੀਂ ਗੁਰੂ ਸਾਹਿਬ ਦੇ ਦਰਸ਼ਨ ਕਰਨਗੇ ਤੇ ਮੈਨੂੰ ਤਾਂ ਲੱਗਦਾ ਕਿ ਉਹਨਾਂ ਦੇ ਵੀ ਸਭ ਮੰਨਤਾਂ ਪੂਰੀਆਂ ਹੋ ਜਾਣਗੀਆਂ ਸ੍ਰੀ ਗੁਰੂ ਹਰਿਮੰਦਰ ਸਾਹਿਬ ਦੀਆਂ, ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਤੇ। ਬਾਕੀ ਅਸੀਂ ਅੱਗੇ ਜਾਵਾਂਗੇ। ਅੱਗੇ ਜਾ ਕੇ ਜਦੋਂ ਅਸੀਂ ਪਰਕਰਮਾ 'ਚ ਆ ਜਾਂਦੇ ਹਾਂ, ਪਰਕਰਮਾ 'ਚ ਆਣ ਕੇ ਆਸੇ-ਪਾਸੇ ਦਾ ਨਜ਼ਾਰਾ ਜ਼ਰੂਰ ਦੇਖਣ ਨੂੰ ਮਿਲਦਾ। ਬਹੁਤ ਸੰਗਤ ਹੁੰਦੀ ਆ। ਸੰਗਤ ਅਸੀਂ ਇੱਥੇ ਪਹੁੰਚ ਕੇ ਹੁਣ ਅਸੀਂ ਸਰੋਵਰ ਦੇ ਕੰਢੇ ਮੱਥਾ ਟੇਕਣ ਲੱਗੇ ਹਾਂ। ਮੱਥਾ ਟੇਕਣ ਤੋਂ ਬਾਅਦ 'ਚ ਫਿਰ ਅੱਗੇ ਦਾ ਅਸੀਂ ਪਰਕਰਮਾ ਨੂੰ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਪਹਿਲੇ ਸਰੋਵਰ ਦੇ ਚਾਰ ਚੁਫੇਰੇ ਪਰਕਰਮਾ ਕਰਾਂਗੇ। ਪਰਕਰਮਾ ਕਰਨ ਤੋਂ ਬਾਅਦ 'ਚ ਫਿਰ ਬਾਕੀ ਉੱਤੋਂ ਦੀ ਘੁੰਮ ਕੇ ਅੱਗੇ ਅੱਗੇ ਤੁਸੀਂ ਦੇਖਦੇ ਜਾਓ ਤੇ ਤੁਸੀਂ ਦੇਖ ਰਹੇ ਹੋ ਪਬਲਿਕ ਦਾ ਨਜ਼ਾਰਾ। ਰਾਤ ਰਾਤ ਦਾ ਮਾਹੌਲ ਹੈ, ਰਾਤ ਦਾ ਸਮਾਂ ਹੈ, ਫਿਰ ਵੀ ਪਬਲਿਕ ਇੰਨੀ ਕੁ ਹੈ, ਬਹੁਤ ਬਹੁਤ ਦੂਰੋਂ ਦੁਨੀਆ ਪਹੁੰਚੀ ਹੋਈ ਹੈ। ਇਹਨਾਂ ਦੀ ਆਵਾਜ਼ ਤੋਂ ਹੁਣ ਮੈਂ ਆਵਾਜ਼ ਤਾਂ ਮਿਊਟ ਕੀਤੀ ਹੋਈ ਹੈ ਕਿਉਂਕਿ ਕਾਪੀਰਾਈਟ ਆਉਣ ਦਾ ਥੋੜ੍ਹਾ ਜਿਹਾ ਡਰ ਸੀਗਾ ਤੇ ਇਸ ਕਰਕੇ ਆਵਾਜ਼ ਮਿਊਟ ਕਰਤੀ ਹੈ, ਨਹੀਂ ਤਾਂ ਤੁਸੀਂ ਸੁਣ ਸਕਦੇ ਸੀ ਇਹਨਾਂ ਦੀਆਂ ਆਵਾਜ਼ਾਂ ਕਿ ਕੋਈ ਹਿਮਾਚਲ ਤੋਂ, ਕੋਈ ਜੇ ਐਂਡ ਕੇ ਤੋਂ, ਕੋਈ ਕਿਤੋਂ, ਕੋਈ ਕਿਤੋਂ, ਕਿਉਂਕਿ ਉਹਨਾਂ ਦੀ ਆਵਾਜ਼ ਤੋਂ, ਉਹਨਾਂ ਦੀ ਬੋਲੀ ਤੋਂ ਪਤਾ ਲੱਗ ਰਿਹਾ ਕਿ ਤਰ੍ਹਾਂ ਤਰ੍ਹਾਂ ਦੇ ਬੋਲੀ ਦੇ ਵਿੱਚ ਜਦੋਂ ਆਵਾਜ਼ਾਂ ਮਿਲ ਰਹੀਆਂ ਨੇ ਸੁਣਨ ਨੂੰ ਤਾਂ ਬਹੁਤ ਚੰਗਾ ਲੱਗ ਰਿਹਾ ਕਿ ਚਾਰੇ ਕੁੰਟਾਂ 'ਚ ਸਾਡਾ ਸ੍ਰੀ ਹਰਿਮੰਦਰ ਸਾਹਿਬ ਗੂੰਜਿਆ ਹੋਇਆ। ਬਹੁਤ ਮੰਨਤਾ ਇਸ ਇੱਥੋਂ ਦੀ, ਬਹੁਤ ਲੋਕ ਮੰਨਦੇ ਨੇ। ਬੜਿਆਂ ਲੋਕਾਂ ਦਾ ਮਤਲਬ ਕਹਿੰਦਾ ਕਿ ਇੱਥੋਂ ਉਹਨਾਂ ਨੂੰ ਬਹੁਤ ਕੁਛ ਮਿਲਦਾ, ਜੋ ਵੀ ਮੰਗਦੇ ਨੇ ਉਹਨਾਂ ਦੀ ਝੋਲੀ ਪੈਂਦਾ।
ਤੇ ਜਿਵੇਂ ਜਿਵੇਂ ਅਸੀਂ ਉੱਪਰ ਨੂੰ ਘੁੰਮ ਰਹੇ ਹਾਂ, ਤਿਵੇਂ ਤਿਵੇਂ ਤੁਸੀਂ ਨਜ਼ਾਰਾ ਦੇਖ ਰਹੇ ਹੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਸ ਮੂੰਹ ਚੋਂ, ਹਰੇਕ ਦੇ ਮੂੰਹ ਚੋਂ ਵਾਹਿਗੁਰੂ ਦੀ ਆਵਾਜ਼ ਹੀ ਨਿਕਲਦੀ ਹੈ, ਕਿਉਂਕਿ ਜਦੋਂ ਅਸੀਂ ਹਰਿਮੰਦਰ ਸਾਹਿਬ ਦੇ ਅੰਦਰ ਕਦਮ ਰੱਖ ਲੈਂਦੇ ਹਾਂ ਤੇ ਮਨ ਬਿਲਕੁਲ ਸ਼ਾਂਤ ਹੋ ਜਾਂਦਾ ਤੇ ਬਿਲਕੁਲ ਕੋਈ ਵੀ ਦੁਨੀਆ ਦਾ ਪ੍ਰੋਪਗੈਂਡਾ, ਕੋਈ ਵੀ ਮਾੜਾ ਖਿਆਲ ਦਿਲ 'ਚ ਨਹੀਂ ਰਹਿੰਦਾ। ਬਿਲਕੁਲ ਪਵਿੱਤਰ ਮਨ ਦੇ ਨਾਲ ਅਸੀਂ ਆਣ ਕੇ ਤੇ ਹਜ਼ੂਰ ਦੇ ਚਰਨੀ ਲੱਗਦੇ ਹਾਂ ਤੇ ਬਸ ਇਹੀ ਖਿਆਲ ਹੁੰਦਾ ਕਿ ਹੇ ਵਾਹਿਗੁਰੂ, ਸਾਡੇ ਤੋਂ ਕੋਈ ਗਲਤੀ ਨਾ ਹੋ ਜਾਏ, ਤਾਂ ਜੋ ਅਸੀਂ ਕੁਛ ਆਪਣੀਆਂ ਝੋਲੀਆਂ ਭਰਨ ਵਾਸਤੇ ਆਏ ਹਾਂ, ਤਾਂ ਜੋ ਇਹਨਾਂ ਦੇ ਦਰਸ਼ਨ ਕਰਕੇ ਅਸੀਂ ਕੁਛ ਪਾ ਸਕੀਏ, ਸੁੱਖਾਂ ਦੇ ਵਿੱਚ ਜਾ ਸਕੀਏ। ਤਾਂ ਹੁਣ ਤੁਸੀਂ ਦੇਖ ਰਹੇ ਹੋਵੋਗੇ ਕਿ ਇਹ ਅਸੀਂ ਕੈਮਰਾ ਚਾਰ ਚੁਫੇਰੇ ਘੁਮਾ ਕੇ ਦੱਸ ਰਹੇ ਹਾਂ ਸਾਰੇ ਪਾਸੇ ਦਾ ਨਜ਼ਾਰਾ, ਤੇ ਬਹੁਤ ਚੰਗਾ ਲੱਗ ਰਿਹਾ ਸਾਨੂੰ, ਤੇ ਇੱਥੇ ਆਪ ਬਹੁਤ ਵਧੀਆ ਲੱਗ ਰਿਹਾ ਤੇ ਤੁਹਾਨੂੰ ਬਹੁਤ ਵਧੀਆ ਲੱਗੇਗਾ। ਇਹ ਤੁਸੀਂ ਵੇਖ ਰਹੇ ਹੋ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ, ਗੋਲਡਨ ਟੈਂਪਲ ਵੀ ਕਹਿੰਦੇ ਨੇ, ਤੇ ਕਿਉਂਕਿ ਇਹਦੇ ਵਿੱਚ ਗੋਲਡਨ ਗੋਲਡਨ ਜਿਹੜਾ ਗੋਲਡ ਬਹੁਤ ਲੱਗਿਆ ਹੋਇਆ, ਗੋਲਡ ਦਾ ਬਣਾ ਕੇ ਸਾਰਾ ਮੰਦਰ ਜਿਹੜਾ ਵਾ ਉਹ ਮੜ੍ਹਿਆ ਹੋਇਆ ਗੋਲਡ ਦੇ ਵਿੱਚ, ਇਸ ਕਰਕੇ ਗੋਲਡਨ ਟੈਂਪਲ ਕਹਿੰਦੇ ਨੇ। ਤੇ ਬਹੁਤ ਚੰਗਾ ਲੱਗ ਰਿਹਾ। ਰਾਤ ਦਾ ਸਮਾਂ, ਲਾਈਟਾਂ ਥਾਂ ਥਾਂ ਤੇ ਜਗੀਆਂ ਹੋਈਆਂ ਨੇ ਤੇ ਲਾਈਟਾਂ ਦੇ ਨਾਲ ਖੂਬਸੂਰਤੀ ਹੋਰ ਚਾਰ ਚੰਦ ਲਾ ਰਹੀ ਆ। ਤੇ ਜਿਨ੍ਹਾਂ ਨੇ ਸਜਾਵਟ ਕੀਤੀ ਆ, ਉਹਨਾਂ ਨੇ ਵੀ ਚੰਗੇ ਰੰਗ ਭਾਗ ਲਾਏ ਆ। ਤੇ ਸਰੋਵਰ ਦੇ ਰਾਹੀਂ ਬਹੁਤ ਵਧੀਆ ਲੱਗ ਰਿਹਾ ਵਿੱਚੋਂ ਦੀ ਕਿ ਜਗਮਗ ਜਗਮਗ ਪਾਣੀ ਥਾਣੀ ਵੀ ਕਰ ਰਿਹਾ। ਤੇ ਇਸ ਕਰਕੇ ਅਸੀਂ ਪਰਿਕਰਮਾ ਕਰਦੇ ਹੋਏ ਹੁਣ ਅੱਗੇ ਦਰਸ਼ਨੀ ਡਿਉਢੀ ਵੱਲ ਪਹੁੰਚਾਂਗੇ। ਉੱਥੋਂ ਕਿਉਂਕਿ ਰਸ਼ ਬਹੁਤ ਆ, ਰਸ਼ ਦਾ ਕਰਕੇ ਰਾਤ ਦੇ ਸਮੇਂ 'ਤੇ ਅਸੀਂ ਨਾਲੇ ਤਾਂ ਇਸ਼ਨਾਨ ਪਾਣੀ ਨਹੀਂ ਕੀਤਾ, ਇਸ ਕਰਕੇ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਰਹੇ ਤੇ ਬਾਹਰੇ ਬਾਹਰ ਅਸੀਂ ਮੱਥਾ ਟੇਕ ਕੇ ਤੇ ਬਸ ਇਹੀ ਹੈ ਸਮਾਂ ਜਾਂ ਹੋਰ ਦਰਸ਼ਨ ਗੂੜ੍ਹੇ ਕਰਨ ਵਾਸਤੇ ਅਸੀਂ ਅੱਗੇ ਜਾ ਕੇ ਤੇ ਬੈਠਣ ਦੀ ਕੋਸ਼ਿਸ਼ ਕਰਾਂਗੇ, ਇੱਕ ਜਗ੍ਹਾ ਬੈਠ ਕੇ ਤੇ ਬਿਲਕੁਲ ਆਨੰਦ ਮਾਣਾਂਗੇ ਇਸ ਪਵਿੱਤਰ ਬਾਣੀ ਦੇ, ਜੋ ਬਾਣੀ ਇਸ ਵਕਤ ਅੰਦਰ ਚੱਲ ਰਹੀ ਆ। ਬਸ ਇਹੀ ਆ ਕਿ ਅਸੀਂ ਮਜਬੂਰ ਹਾਂ ਕਿ ਉਹ ਬਾਣੀ ਤੁਹਾਨੂੰ ਨਹੀਂ ਸੁਣ ਪਾ ਰਹੀ, ਕਿਉਂਕਿ ਅਗਰ ਅਸੀਂ ਬਾਣੀ ਚਲਾਉਂਦੇ ਤਾਂ ਹੋ ਸਕਦਾ ਸੀ ਕਿ ਕਾਪੀਰਾਈਟ ਆ ਜਾਂਦਾ। ਇਸ ਕਰਕੇ ਪਰਮਾਤਮਾ ਤੋਂ ਵੀ ਅਤੇ ਤੁਹਾਡੇ ਤੋਂ ਵੀ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਸਾਨੂੰ ਵੀਡੀਓ ਸਾਰੀ ਅਮਿਊਟ ਕਰਨੀ ਪਈ। ਬਾਕੀ ਤੁਸੀਂ ਵੀਡੀਓ ਵੇਖ ਕੇ ਬਾਕੀ ਤੁਸੀਂ ਵੀਡੀਓ ਵੇਖ ਕੇ ਜ਼ਰੂਰ ਸਾਨੂੰ ਕਮੈਂਟਾਂ ਰਾਹੀਂ ਦੱਸਣਾ ਆ ਕਿ ਤੁਹਾਨੂੰ ਇਸ ਵੀਡੀਓ ਨੂੰ ਵੀਡੀਓ ਕਿੱਦਾਂ ਦੀ ਲੱਗੀ, ਕਿ ਅਸੀਂ ਜਿਹੜੀ ਕੋਸ਼ਿਸ਼ ਕੀਤੀ ਆ, ਸਾਡੀ ਕੋਸ਼ਿਸ਼ ਤੁਹਾਡੇ ਮਨਾਂ ਨੂੰ ਲੱਗੀ। ਕਮੈਂਟ ਕਰਿਓ, ਲਾਈਕ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਦੇ ਨਾਲ ਹੀ ਅਸੀਂ ਹਰੇਕ ਦੇ ਕੋਲ ਜਾਵਾਂਗੇ ਅਤੇ ਸਾਡੀ ਵੀਡੀਓ ਵਾਚ ਹੁੰਦੀ ਜਾਏਗੀ। ਇਸ ਕਰਕੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਅਤੇ ਵਾਹਿਗੁਰੂ ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਅਤੇ ਇੱਦਾਂ ਹੀ ਦਰਸ਼ਨ ਕਰਦੇ ਰਹੋ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।